ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ ਮੇਰੇ ਨਾਲ ਮੌਜੂਦ ਨੇ ਤੀਰਤ ਸਿੰਘ ਪੈਨੈਕਲ ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ ਪੈਨੈਕਲ ਐਜੂਕੇਸ਼ਨ ਐਂਡ ਇਮੀਗ੍ਰੇਸ਼ਨ ਕੰਸਲਟਿੰਗ ਪ੍ਰਾਈਵੇਟ ਲਿਮਟਿਡ ਨੂੰ ਰਿਪਰਿਜ਼ੈਂਟ ਕਰਦੇ ਨੇ ਤੀਰਤ ਜੀ ਬਹੁਤ ਬਹੁਤ ਸਵਾਗਤ ਹੈ ਜੀ ਥੈਂਕ ਯੂ ਸਰ ਦਾ ਪ੍ਰੋਗਰਾਮ ਦੇਖ ਰਿਹਾ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਤੀਰਤ ਜੀ ਬਹੁਤ ਵੱਡਾ ਵਿਸ਼ਾ ਹੈ ਕੈਨੇਡਾ ਦੇ ਵਿੱਚ ਕਿਉਂਕਿ ਚੋਣਾਂ ਭਾਵੇਂ ਅਗਲੇ ਸਾਲ ਹੋਣੀਆਂ ਨੇ ਪਰ ਮਾਹੌਲ ਚੋਣਾਂ ਦਾ ਬਣ ਗਿਆ ਔਰ ਚੋਣਾਂ ਤੋਂ ਪਹਿਲਾਂ ਸਤੰਬਰ ਇ ਔਰ ਜਨੂਰੀ ਇਨਟੇਕ ਆ ਸੋ ਚੋਣਾ ਤੋਂ ਪਹਿਲਾਂ ਮੇਰਾ ਮੰਨਣਾ ਹੈ ਵੱਡੇ 2 ਇਨਟੇਕ ਰਹਿ ਗਏ ਹੁਣ ਸਵਾਲ ਇਹ ਹੈ ਕਿ ਕੀ ਕੈਨੇਡਾ ਚ ਅਗਰ ਸਰਕਾਰ ਬਦਲਦੀ ਹੈ ਤਾਂ ਪੀਆਰ ਬੰਦ ਕਰ ਦਿੱਤਾ ਜਾਊਗਾ ਕਿਉਂਕਿ ਵਿਰੋਧੀ ਧਿਰ ਦੇ ਇੱਕ ਆਗੂ ਨੇ ਇਸ ਤਰ੍ਹਾਂ ਦੀ ਚਰਚਾ ਛੇੜੀ ਹੈ ਹੁਣ ਅਗਰ ਜਸਟਿਨ ਟਰੂਡੋ ਦੁਬਾਰਾ ਪ੍ਰਧਾਨ ਮੰਤਰੀ ਨਾ ਬਣੇ ਤੇ ਜਿਹੜੀ ਬਹੁਤ ਵੱਡੇ ਪੱਧਰ ਤੇ ਇਮੀਗ੍ਰੇਸ਼ਨ ਕੈਨੇਡਾ ਚ ਹੋਈ ਹੈ ਕਿ ਉਹਦੇ ਤੇ ਕਿਸੇ ਤਰ੍ਹਾਂ ਦਾ ਖਤਰਾ ਤਾਂ ਨਹੀਂ ਔਰ ਕੀ ਨਵੇਂ ਵਿਦਿਆਰਥੀ ਸਿਰਫ ਪੜਨ ਤੱਕ ਉਹਨਾਂ ਨੂੰ ਮਨਜ਼ੂਰੀ ਹੋਊਗੀ ਪੀਆਰ ਦੀ ਨਹੀਂ ਇਹ ਚਰਚਾਵਾਂ ਦੇ ਉੱਤੇ ਮੈਂ ਚਾਹੂੰਗਾ ਪੂਰੀ ਕਲੈਰਿਟੀ ਦਿਓ ਕਿ ਇਹ ਸੰਭਵ ਹੈ ਜਾਂ ਨਹੀਂ ਸਰ ਇਹ ਜਿਹੜਾ ਟੌਪਿਕ ਹੈ ਨਾ ਬੜਾ ਇੰਪੋਰਟੈਂਟ ਟੌਪਿਕ ਹੈ ਕਿਉਂਕਿ ਸਪੈਸ਼ਲੀ ਜਿਹੜੇ ਬੱਚੇ ਨੇ ਹੁਣ ਜਾਣਾ ਜਾਂ ਜਿਹੜਾ ਉੱਥੇ ਪਹੁੰਚਿਆ ਹੋਇਆ ਥੋੜਾ ਜਿਹਾ ਰੀਸੈਂਟ ਹੀ ਗਿਆ ਸੀ ਅਜੇ ਪੱਕਾ ਨਹੀਂ ਹੋਣਾ ਮੈਂ ਤਾਂ ਕਹੂੰਗਾ ਉਹ ਨਾ ਬਹੁਤ ਡਰ ਗਿਆ ਹੋਇਆ ਕਿਉਂਕਿ ਨਾ ਜਦੋਂ ਇੱਥੇ ਹੁਣ ਬੈਠਾ ਕਿਉਂਕਿ ਸਭ ਆਪਣੇ ਪੰਜਾਬੀ ਦੇ ਤਕਰੀਬਨ ਕੋਈ ਇੱਥੇ ਨਹੀਂ ਹੋਣਾ ਜਿਹਦਾ ਕੋਈ ਰਿਸ਼ਤੇਦਾਰ ਫਰੈਂਡ ਸਰਕਲ ਵਿੱਚ ਉੱਥੇ ਬੰਦਾ ਨਹੀਂ ਗਿਆ ਹੋਇਆ ਤੇ ਜਦੋਂ ਕਾਲ ਕਰ ਤੂ ਵੀ ਡਰਾ ਕੀ ਡਰ ਰਹਾ ਸੋ ਜਿਹੜੀ ਤੁਸੀਂ ਸਰ ਗੱਲ ਕੀਤੀ ਹੈ ਇਹ ਐਸਪੈਲੋ ਮੈਂ ਇੱਥੇ ਸੱਚਾਈ ਕਹਿ ਦਵਾਂ ਹਾਂ ਜੀ ਇਹ ਸਟੇਟਮੈਂਟ ਆ ਸੱਚੀਆਂ ਕੈਨੇਡਾ ਦੀਆਂ ਨਿਊਜ਼ਪੇਪਰ ਚ ਨਾਰਮਲ ਆਰਟੀਕਲ ਜਿਹੜੇ ਕਹੂੰਗਾ ਜਿਹੜੇ ਕਿ ਨਿਊਜ਼ ਪੋਰਟਲ ਹੁੰਦੇ ਆ ਨਾਰਮਲ ਆਰਟੀਕਲ ਡੇਲੀ ਬੇਸਿਸ 'ਤੇ ਆਉਂਦੀਆਂ ਸਰਕਾਰਾਂ ਦੇ ਵਗੈਰ ਹੁਣ ਇਲੈਕਸ਼ਨਸ ਆ ਰਹੇ ਇੰਟਰਨਲ ਵਾਰ ਵਾਸ ਜਿਹੜੀ ਕਿ ਚੱਲ ਰਹੀ ਹੈਗੀ ਆ ਸੋ ਹਾਂ ਡੇਲੀ ਬੇਸਿਸ 'ਤੇ ਜਿਹੜੀ ਕਿ ਸਟੇਟਮੈਂਟ ਆ ਜਿਹੜੀਆਂ ਕਿ ਚੱਲਦੀਆਂ ਆ ਰਹੀਆਂ ਕਿ ਇਹ ਕਰਦਾਂਗੇ ਉਹ ਹੋ ਜਾਊਗਾ ਇਦਾਂ ਹੋ ਜਾਊਗਾ ਉਹਦੇ ਨਾਲ ਕੀ ਹੈਗਾ ਕਿ ਜਿਹੜੇ ਮਾਪੇ ਨੇ ਆਪਣੀ ਸਾਰੀ ਉਮਰ ਦੀ ਕਮਾਈ ਰਹਿ ਕੇ ਆਪਣੇ ਧੀ ਪੁੱਤ ਨੂੰ ਬਾਹਰ ਭੇਜਣਾ ਨਾ ਉਹ ਬਹੁਤ ਜ਼ਿਆਦਾ ਕਿ ਡਰ ਗਿਆ ਕਿ ਯਾਰ ਲੱਗਦਾ ਕਿ ਨਹੀਂ ਹੁਣ ਖਤਮ ਹੋ ਗਿਆ ਸਾਰਾ ਕੁਝ ਉਹਨਾਂ ਦੇ ਸਾਰੇ ਸੁਪਨੇ ਪੂਰੇ ਨਹੀਂ ਹੋਣਗੇ ਉਹ ਖੁੰਝ ਗਏ ਹੈਗੇ ਆ ਬਟ ਮੈਂ ਅੱਜ ਗੱਲ ਕਰਨੀ ਆ ਤੁਹਾਡੇ ਨਾਲ ਫੈਕਟਸ ਦੀ ਤੇ ਤੱਥਾਂ ਦੇ ਨਾਲ ਗੱਲ ਕਰਾਂਗੇ ਜੇ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪ ਫੈਸਲਾ ਕਰਿਓ ਕਿ ਹਾਂ ਵੀ ਕਿੰਨੀ ਕੁ ਇਹ ਚ ਗੱਲਾਂ ਜਿਹੜੀ ਸੱਚਾਈ ਹੈਗੀ ਆ ਤੋਂ ਪਹਿਲਾਂ ਤਾਂ ਮੈਂ ਦੱਸ ਦਵਾਂ ਬੇਟਾ ਮੈਂ ਜੋ ਪਰਸਨਲੀ ਮਾਦਾ ਬਾਕੀ ਤੁਸੀਂ ਮੇਰੇ ਨਾਲੋਂ ਜ਼ਿਆਦਾ ਸਿਆਣੇ ਹੈਗੇ ਆ ਪੇਰੈਂਟਸ ਨੂੰ ਮੈਂ ਕਹੂੰਗਾ ਇੰਨੇ ਸਾਲ ਤੁਹਾਨੂੰ ਵੀ ਹੋ ਗਏ ਕਿ ਇੰਡੀਆ 'ਚ ਵੀ ਜਿਹੜੇ ਇਹ ਇਲੈਕਸ਼ਨਸ ਦੇਖਦੇ ਹੋਗੇ ਆਪਣੀਆਂ ਸਟੇਟਸ ਆਪਣੇ ਜਿਹੜੇ ਕਿ ਨੈਸ਼ਨਲ ਇਲੈਕਸ਼ਨ ਜਦੋਂ ਇਲੈਕਸ਼ਨਸ ਹੁੰਦੇ ਨੇ ਇਦਾਂ ਇਦਾਂੀਆਂ ਜਿਹੜੀਆਂ ਕਿ ਨਾ ਸਟੇਟਮੈਂਟਾਂ ਹੁੰਦੀਆਂ ਵਾ ਸਟੇਟਮੈਂਟਾਂ ਕਿਉਂ ਹੁੰਦੀਆਂ ਜਿਹੜੇ ਉੱਥੇ ਦੇ ਲੋਕਲ ਹੁੰਦੇ ਨੇ ਨਾ ਉਹਨਾਂ ਨੂੰ ਜਿਹੜੀਆਂ ਖੁਸ਼ ਕਰਨ ਨੂੰ ਜਿਹੜੀਆਂ ਕਿ ਸਟੇਟਮੈਂਟਾਂ ਹੁੰਦੀਆਂ ਤੇ ਸਭ ਨੂੰ ਪਤਾ ਹੈ ਕਿ ਕਿੰਨੀ ਐ ਕਿ ਪੂਰੀਆਂ ਹੁੰਦੀਆਂ ਕਿ ਉਹ ਚੀਜ਼ਾਂ ਹੈਗੀਆਂ ਗੱਲ ਆ ਹੀ ਸਟੇਟਮੈਂਟ ਕਰ ਕਹਿਣਾ ਹੀ ਮੂੰਹੋਂ ਕ ਪੜ ਕਿਤੇ ਨਾ ਕਿਦੇ ਉਤੇ ਪੂਰਾ ਉਤਰਨਾ ਹੈ ਬਹੁਤ ਜਿਆਦਾ ਔਖਾ ਹੈ ਤੇ ਹਰ ਕਿਸੇ ਨੂੰ ਪਤਾ ਕੈਨੇਡਾ ਸਟੂਡੈਂਟਸ ਤੋਂ ਬਿਨਾ ਨਹੀਂ 살 ਸਕਦਾ ਕੈਨੇਡਾ ਨੇ ਆਪਣੀ ਇਮੀਗ੍ਰੇਸ਼ਨ ਸਾਈਟ ਨਾ ਅੱਜ ਵੀ ਖੋਲ ਕੇ ਦੇਖੋ asyc.gc.ca ਤੇ ਜਾ ਕੇ ਅੱਜ ਵੀ ਉੱਥੇ ਜਿਹੜੀਆਂ ਨਿਊਜ਼ਲੈਟਰ ਦੇ ਉੱਪਰ ਲਿਖਿਆ ਹੁੰਦਾ ਹੈ ਕਿ ਕੈਨੇਡਾ ਜਿਹੜਾ ਕਿ ਸਟੂਡੈਂਟਸ ਜਿਹੜੇ ਨੇ ਉਹਨਾਂ ਦੇ ਇੱਕ ਬਹੁਤ ਜਿਆਦਾ ਵੱਡਾ ਐਸੈਟ ਆ ਐਂਡ ਦੇ ਡੋਟ ਅਫੋਰਡ ਦੇ ਕੈਨਟ ਅਫੋਰਡ ਟੂ ਲੂਜ਼ ਇਟ ਚੋ ਉਹ ਅਫੋਰਡ ਹੀ ਨਹੀਂ ਕਰ ਸਕਦੇ ਕਿਉਂਕਿ ਜਿੰਨਾ ਬੱਚਾ ਇਥੋਂ ਉਹਨਾਂ ਦੀ ਇਕਨੋਮੀ ਨੂੰ ਜਿਹੜਾ ਕਿ ਉੱਥੇ ਦਾ ਵੱਡਾ ਰੋਲ ਪਲੇ ਕਰਦਾ ਹੈਗਾ ਸੋ ਇਹ ਚੀਜ਼ਾਂ ਦਾ ਮੈਂ ਇਸ ਚੀਜ਼ਾਂ ਨੂੰ ਮੈਂ ਨਹੀਂ ਇਹਦੀ ਪੂਰੀ ਸੱਚਾਈ ਮੰਨਦਾ ਹਾਂ ਪੀਆਰ ਲੈਣੀ ਔਖੀ ਹੋ ਸਕਦੀ ਆ ਬਟ ਪਤਾ ਕਿ ਇਹਨਾਂ ਵਾਸਤੇ ਹੋਊਗੀ ਜਿਹੜੇ ਸਿਰਫ ਸ਼ਾਰਟਕਟ ਜਿਹੜੇ ਸਿਰਫ ਮੈਂ ਇਹ ਕਹਾਂਗਾ ਕਿ ਜਿਹੜੇ ਆਫਰਾਂ ਭਾਲਦੇ ਆ ਕਿ ਨਾ ਸਾਰੇ ਪੈਸੇ ਵੀਜ਼ਾ ਲਗਾਉਣ ਤੋਂ ਬਾਅਦ ਪਹਹਾ ਦੇ ਕੈਨੇਡਾ ਰੀਚ ਘੜਾ ਦੇ ਕੈਨੇਡਾ ਇੱਕ ਵਾਰੀ ਲਾ ਦੇ ਕੈਨੇਡਾ ਦੇਖ ਲਾਂਗੇ ਹਾਂ ਉਹਨਾਂ ਵਾਸਤੇ ਓਕੇ ਜਰੂਰ ਹੋ ਸਕਦੀ ਆ ਪਰ ਜਿਹੜਾ ਬੱਚਾ ਇਤੋਂ ਸੂਟ ਸਮਝ ਕੇ ਸਹੀ ਫੈਸਲਾ ਸਹੀ ਕਾਲਜ ਸਹੀ ਕੋਰਸ ਇੱਕ ਲੰਬਾ ਮਾਰਗਦਰਸ਼ਨ ਲੈ ਕੇ ਆਪਣੇ ਸਾਹ ਆਪਣਾ 4-5 ਸਾਲ ਦਾ ਡਾਊਟ ਕਲੀਅਰ ਕਰਕੇ ਕਰੀਅਰ ਕਾਉਂਸਲਿੰਗ ਲੈ ਕੇ ਜਾਂਦਾ ਵਾ ਨਾ ਉਹਦੇ ਲਈ ਤਾਂ ਕੋਈ ਟੈਨਸ਼ਨ ਨਹੀਂ ਹੈਗੀ ਤੋਂ ਆ ਸਪੈਸ਼ਲੀ ਮੈਂ ਇਹ ਕਹਿ ਦਵਾਂ ਆ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਇਟਸ ਇਕ ਕੋਈ ਟੈਨਸ਼ਨ ਨਹੀਂ ਹਾਂ ਇੱਕ ਚੀਜ਼ ਸੱਚਾਈ ਜ਼ਰੂਰ ਆ 24 ਤੇ 2025 ਚੈਲੈਂਜਿੰਗ ਜ਼ਰੂਰ ਰਹਿਣ ਲੱਗਾ ਵਾ ਕਿਉਂਕਿ ਉੱਥੇ ਵੀ ਲੈਕਚਰ ਜਿਹੜੀਆਂ ਹੈਗੀਆਂ ਤੇ ਇਹਨਾਂ ਦਾ ਨੁਕਸਾਨ ਪਤਾ ਕਿ ਇਹਨਾਂ ਨੂੰ ਹੋਇਆ ਜਿਹੜੇ ਬੱਚੇ ਉੱਥੇ ਪਹਿਲੋਂ ਪਹੁੰਚੇ ਸੀ ਹੁਣ ਉਹ ਅਪਾਰਟਮੈਂਟ ਦੇ ਵਿੱਚ ਹੈਗੇ ਆ ਜਿਹੜੇ ਪੁਆਇੰਟਸ ਇਹਨਾਂ ਉੱਪਰ ਗਏ ਹੋਏ ਆ ਉਹਨਾਂ ਨੂੰ ਐਲਐਮਆ ਦੇ ਚੱਕਰਾਂ ਦੇ ਵਿੱਚ ਚੱਲਣਾ ਪੈ ਗਿਆ ਹਾਂ ਉਹਨਾਂ ਬੱਚਿਆਂ ਦਾ ਜਿਹੜਾ ਮੈਂ ਲਗੂnga ਸਫਰ ਕਰਨਾ ਪਿਆ ਉਹਨਾਂ ਨੂੰ ਜਿਹੜਾ ਕੀ ਨੁਕਸਾਨ ਜਿਹੜਾ ਕੀ ਝੱਲਣਾ ਪਿਆ ਬਾਕੀ ਜਿਹੜੇ ਤੁਸੀਂ ਹੁਣ ਜਾਣੇ ਆ ਜੇ ਹੁਣ 24 ਵੀ ਮੈਂ ਕਹਿੰਦਾ ਬੱਚਾ ਜਾਂਦਾ ਵਾ ਜਾਂ 25 'ਚ ਜਾਂਦਾ ਵਾ ਉਹਦੀ ਪੜ੍ਹਾਈ ਕੰਪਲੀਟ ਹੋਣੀ 26 27 ਦੇ ਵਿੱਚ ਜਾ ਕੇ ਉਹ ਤੋਂ ਮਾਹੌਲ ਬੜਾ ਵਧੀਆ ਹੋਣਾ ਡਰਨ ਦੀ ਲੋੜ ਨਹੀਂ ਸਾਰਾ ਕੁਝ ਬਹੁਤ ਵਧੀਆ ਰਹੂਗਾ ਤੋਂ ਹਮੇਸ਼ਾ ਰੂਲਸ ਐਂਡ ਰੈਗੂਲੇਸ਼ਨਸ ਯੱਕ ਐਜੂਕੇਸ਼ਨ ਸਿਸਟਮ ਜਾਂ ਕੋਈ ਵੀ ਵੀਜ਼ੇ ਨਵੇਂ ਨਹੀਂ ਚੱਲੇ ਸ਼ੁਰੂ ਤੋਂ ਹੀ ਜਿਹੜੇ ਕੀ ਚੱਲਦੇ ਆਏ ਆ ਤੇ ਹਰ ਉਹ ਬੰਦਾ ਸਿਰੇ ਲੱਗਿਆ ਵਾ ਜਿਹੜਾ ਚੇਂਜੇਸ ਨੂੰ ਐਕਸੈਪਟ ਕਰਦਾ ਸੋ ਅੱਜ ਜਿਹੜੀਆਂ ਅਸੀਂ ਗੱਲਾਂ ਕਰਦੇ ਆਂ ਕਈ ਵਾਰੀ ਅੱਜ ਵੀਡੀਓ ਤੁਸੀਂ ਸਾਡੀਆਂ 2 ਸਾਲ ਪਹਿਲਾਂ ਵੀ ਦੇਖ ਲਓ ਉਹ ਕਨਟਰੈਡੀਕਟ ਲੱਗਣਗੀਆਂ ਕਿਉਂ ਉਹ ਗੱਲਾਂ ਉਦੋਂ ਸੋ ਹਲਾਤਾਂ ਨੂੰ ਐਕਸੈਪਟ ਕਰਦੇ ਚੱਲੋ ਬਹੁਤ ਵਧੀਆ ਹੋਗਾ ਡਰਨ ਦੀ ਲੋੜ ਨਹੀਂ ਸੋ ਅੱਜ ਮੈਂ ਇੱਕ ਵੀਡੀਓ 'ਚ アドਵਾਈਸ ਦੇ ਦੇਵਾਂ ਖਾਸ ਤੌਰ ਤੇ ਜਿਹੜੇ ਨਵੇਂ ਬੱਚੇ ਜਿਹੜੇ ਕਿ ਹੁਣ ਜਾਣਾ ਚਾਹੁੰਦੇ ਆ ਕੋਈ ਕੋਰਸ ਲੈ ਲਓ ਪਰ ਡਿਗਰੀ ਨੂੰ ਮੋਟਿਵੇਟ ਕਰਕੇ ਕੋਰਸ ਲੈ ਕੇ ਚੱਲੋ ਅੱਜ ਭਾਵੇਂ 4 ਸਾਲ ਨਾ ਕੋਰਸ ਕਰੋ ਕੋਈ ਬੱਚੇ ਨੂੰ ਸਮਝਾਓ ਨਾ ਬੱਚੇ ਨੂੰ ਅਸਲੇ ਬੱਚਾ ਵੀ ਆਬਵੀਅਸ ਆ ਅਸਲੋ ਬੱਚੇ ਆਪਾਂ ਵਰਡ ਕਿਉਂ ਯੂਜ਼ ਕਰਦੇ ਆ ਕਿਉਂਕਿ ਉਹਨਾਂ ਨੂੰ ਵਰੀ ਜ਼ਿੰਦਗੀ ਦਾ ਤਜਰਬਾ ਹੀ ਨਹੀਂ ਹੈਗੇ ਉਹ ਆਪਣੇ ਪੇਰੈਂਟਸ ਦਾ ਪਾਪਾ 4 ਸਾਲ ਦੀ ਫੀਸ ਦੇਣੀ ਪੈਣੀ ਦੇਖ ਲਾ ਇੱਕ ਕਿਤੇ 2 ਸਾਲਾਂ ਦੀ 3 ਸਾਲ ਦਾ ਵਕਪਾਂ ਮ ਪੜ ਕੋਰਸ ਸਿਆਣਾ ਬਣਾ ਉਹ ਵਾਲਾ ਲੈ ਲਓ ਜਿਹੜਾ ਤੁਹਾਨੂੰ ਇਨ ਫਿਊਚਰ ਚ ਭਾਵਾਂ ਸਾ ਪੰਜ ਸਾਲ 10 ਸਾਲ ਬਾਅਦ ਡਿਗਰੀ ਵਾਲੇ ਪਾਸੇ ਨੂੰ ਲੈ ਜਾਵੇ ਬ੍ਰੇਕ ਲੈ ਲਓ 2 ਸਾਲ ਬਾਅਦ ਤਿੰਨ ਸਾਲ ਦਾ ਮਕਪਮੈਂਟ ਲੈ ਲਓ ਪੀਆਰ ਲੈ ਲਓ ਸੈਟਲ ਹੋ ਜਾਓ ਫਿਰ ਹਨ ਲੱਗੇ ਕਿ ਪੜਨਾ ਚਾਹੀਦਾ ਤੇ ਉਹ ਤੁਹਾਨੂੰ ਡਿਗਰੀ ਵੱਲ ਨੂੰ ਲੈ ਜਾਵੇ ਪਹਿਲੇ 2 ਸਾਲ ਜਿਹੜੇ ਮਾਫ ਹੋ ਜੇ ਕ੍ਰੈਡਿਟ ਟ੍ਰਾਂਸਫਰ ਜਿਹਨੂੰ ਮੈਂ ਕਹਿ ਰਿਹਾ ਨਾ ਕ੍ਰੈਡਿਟ ਤੁਹਾਡੇ ਉਹ ਯੂਟਿਲਾਈਜ਼ ਹੋ ਜੇ ਜਿਹੜਾ ਪਹਿਲੇ ਸਾਲ ਦਾ ਪੜਾਈ ਕੀਤੀ ਹੋਈ ਆ ਸੋ ਓਲੈ ਕੋਰਸੇਸ ਨੂੰ ਥੋੜਾ ਜਿਹਾ ਤਵਜੋਰ ਜਰੂਰ ਦੇ ਦੋ ਐਡਵਾਂਸ ਡਿਪਲੋਮੇਆਂ ਨੂੰ ਵੀ ਤਵਜੋਰ ਜਰੂਰ ਦੋ ਆ ਪੜ੍ਹਾਈ ਨਹੀਂ ਤੁਹਾਨੂੰ ਪੀਆਰ ਦੇ ਲੈ ਕੇ ਜਾਣਾ ਹਰ ਪੜ੍ਹਾਈ ਐਕਸਟਰਾ ਇੱਕ ਇੱਕ ਸਾਲ ਕੀਤਾ ਹੋਇਆ ਨਾ ਤੁਹਾਨੂੰ ਪੀਆਰ ਦੇ ਵਿੱਚ ਡੈਫੀਨੇਟਲੀ ਜਿਹੜਾ ਕੀ ਇਹਨਾਂ ਨੇ ਹੈਲਪ ਕਰਨੀ ਆ ਸੋ ਆ ਚੀਜ਼ਾਂ ਛੋਟੀਆਂ ਛੋਟੀਆਂ ਹੈਗੀਆਂ ਜਿਹਦਾ ਖਿਆਲ ਰੱਖ ਕੇ ਚੱਲੋ ਵੀਜ਼ੇ ਨੂੰ ਜੋ ਆਪਣਾ ਸਿਰਫ ਪੰਜਾਬੀਆਂ ਨੂੰ ਸੀ ਵੀਜ਼ਾ ਲਵਾ ਬਚਾ ਉਹ ਜ਼ਮਾਨਾ ਚਲਾ ਗਿਆ ਵੀਜ਼ੇ ਵੱਟ ਦੇ ਪਏ ਆ ਸਚਾਈ 'ਚ ਵੱਟ ਦੇ ਪਏ ਆ ਜਿਹਦਾ ਮਸ਼ਹੂਰੀਆਂ ਚਾਹੁੰਦਾ ਹੁੰਦਾ ਸੀ ਨਾ ਸੋ ਵੀਜ਼ੇ ਨੂੰ ਇੱਕ ਵਾਰੀ ਸਾਈਡ 'ਤੇ ਰੱਖੇ ਨਾ ਸਹੀ ਰਾਹ ਤੇੁਰ ਕੇ ਤੋ ਕਿ ਮੈਂ ਆਪਣੇ ਬੱਚੇ ਨੂੰ ਤਾਂ ਬਣ ਛੋਟੇ ਛੋਟੇ ਚੀਜ਼ਾਂ ਦਿੰਨੇ ਆ ਜਦੋਂ ਘਰ ਸਾਡੇ ਕੋਈ ਚੀਜ਼ ਹੁੰਦੀ ਹੈ ਨਾ ਸੋ ਆ ਵੀ ਹੁਣ ਹੋਈ ਹੈ ਕਿ ਬੱਚੇ ਨੂੰ ਚੋਣ ਛੋਟੇ ਚੋਣ ਕੇ ਕੋਰਸ ਦੋ ਬੱਚੇ ਨੂੰ ਚੋਣ ਕੇ ਉਹਨੂੰ ਸਹੀ ਸਲਾਹ ਕਰ ਲਓ ਤਾਂ ਕਿ ਉਹ ਲੰਬੇ ਉੱਥੇ ਪਹੁੰਚ ਕੇ ਜਿੰਨੀਆਂ ਮਰਜੀ ਆ ਅਖਬਾਰਾਂ ਚ ਨਿਊਜ਼ ਆ ਜਾਣ ਜੋ ਮਾਦੀ ਇਲੈਕਸ਼ਨਸ ਵੋਟਾਂ ਆ ਜਾਣ ਤੁਹਾਡੇ ਬੱਚੇ ਨੇ ਕੋਈ ਫਰਕ ਨਾ ਪਵੇ ਉਹ ਵਾਲਾ ਜਿਹੜੀ ਸਹੀ ਸਲਾਹ ਲੈ ਕੇ ਜਾਓ ਸੋ ਕੈਨੇਡਾ ਵਧੀਆ ਸੀਗਾ ਵਧੀਆ ਰਹੂਗਾ ਬਟ ਹਾਂ ਥੋੜਾ ਕੰਪੀਟੀਟਿਵ ਦਾ ਯੋਗ ਯੂਰ ਹੈਗਾ ਤੇ ਆਪਾਂ ਵੀ ਉਸ ਨੂੰ ਆਪਣੇ ਨੂੰ ਅਡਾਪਟ ਕਰਕੇ ਹੋਰ ਆਪਣਾ ਮੈਂ ਕਹੂੰਗਾ ਸਮਝ ਆ ਰਹੀ ਨਾ ਕਲੈਵਰੀ ਨਾਲ ਜਿਹੜੇ ਸਟੈਪ ਲੈਣੇ ਆ ਤਾਂ ਕਿ ਜਿਹੜਾ ਫਿਊਚਰ ਬੱਚਿਆਂ ਦਾ ਵੀ ਬਣੇ ਤੇ ਤੁਹਾਡੇ ਜਿਹੜੇ ਸੁਪਨੇ ਹੈਗੇ ਬੱਚਿਆਂ ਦੇ ਥਰੂ ਜਰੂਰ ਪੂਰੇ ਹੋਣ ਬਿਲਕੁਲ ਜੀ ਸ਼ੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਤੀਰਤ ਜੀ ਨੇ ਸਾਡੇ ਨਾਲ ਸਾਂਝ ਕੀਤੀ ਹੈ ਸੋ ਮੈਨੂੰ ਲੱਗਦਾ ਹੈ ਇਹਦੇ ਨਾਲ ਸਾਰੇ ਵਿਦਿਆਰਥੀਆਂ ਨੂੰ ਫਾਇਦਾ ਹੋਏਗਾ ਘਬਰਾਉਣ ਦੀ ਜਰੂਰਤ ਨਹੀਂ ਹੈ ਕੈਨੇਡਾ ਦੀ ਪੋਲਿਟਿਕਸ ਤੇ ਵੀ ਨਜ਼ਰ ਰੱਖੋ ਉਹਦੇ ਨਾਲ ਤੁਹਾਡੀ ਜਨਰਲ ਨੋਲੇਜ ਵੀ ਵਧੇਗੀ ਔਰ ਤੁਹਾਨੂੰ ਫੈਸਲੇ ਕੋਈ ਕਨਫਿਊਜ਼ਨ ਹੈ 85578 85578 ਤੇ ਫੋਨ ਕਰੋ ਤਿਰਤਜੀਤ ਜੀ ਤੋਂ ਹੋਰ ਜਾਣਕਾਰੀ ਹਾਸਲ ਕਰੋ ਧੰਨਵਾਦ